ਪਿੰਡ ਥਲਾ ਦੇ ਮਲਕੀਤ ਸਿੰਘ ਨੇ ਅਮਰੀਕ ਸਿੰਘ ਨੇ ਜੋ ਸਰਪੰਚੀ ਲਈ ਪੇਪਰ ਫਾਈਲ ਕੀਤੇ ਸਨ, ਉਸ 'ਤੇ ਇਤਰਾਜ਼ ਕਰਦਿਆਂ ਕਿਹਾ ਕਿ ਅਮਰੀਕ ਸਿੰਘ ਨੇ ਇੱਕ ਹਲਫੀਆ ਬਿਆਨ ਲਿਆ ਕਿ ਉਸ ਦੇ ਉੱਤੇ ਕੋਈ ਵੀ ਐਫ I R ਦਰਜ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਪੇਪਰ ਰੱਦ ਕੀਤੇ ਹਨ। ਜਦੋਂ ਸੰਬੰਧੀ ਆਰ ਓ ਨਵਜੋਤ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਪੇਪਰ ਨਹੀਂ ਰੱਦ ਕੀਤੇ ਹਨ, ਜੋ ਇਹਨਾਂ ਨੇ ਇਤਰਾਜ਼ ਕੀਤਾ ਉਸ ਦੇ ਵਿੱਚ ਅਮਰੀਕ ਸਿੰਘ ਵੱਲੋਂ ਤੱਥ ਨਹੀਂ ਲਾਏ ਗਏ, ਜੋ ਅਸੀਂ ਮਲਕੀਤ ਸਿੰਘ ਨੂੰ ਲਿਖਤੀ ਰੂਪ ਦੇ ਵਿੱਚ ਦੇ ਦਿੱਤਾ ਹੈ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਸਾਬਕਾ ਪੰਚ ਮਲਕੀਤ ਸਿੰਘ, ਪਿੰਡ ਥਲਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਅੱਜ ਪਿੰਡ ਅਸ਼ਾ ਖੜ੍ਹੇ ਆ, ਜਿੱਥੇ ਅੱਜ ਨਾ ਨਾਮਜ਼ਦਗੀਆਂ ਦਾ ਇੱਥੇ ਭਰੀਆਂ ਵੀ ਗਈਆਂ। ਫਿਲੌਰ ਦੇ ਵਿੱਚ ਇਹ ਬਣਾਇਆ ਸੀਗਾ ਆਪਣਾ ਇਹਨਾਂ ਨੇ ਜ਼ੋਨ ਇੱਕ ਜੀ। ਅੱਜ ਸੀਗਾ ਪੜਤਾਲ ਦਾ ਦਿਨ, ਪੰਜ ਤਰੀਕ ਆ, ਤੇ ਇਤਰਾਜ਼ ਵੀ ਲਾਉਣ ਦਾ ਅੱਜ ਹੀ ਦਿਨ ਸੀਗਾ। ਮੈਂ ਪਿੰਡ ਥਲੇ ਦੇ ਸਾਬਕਾ ਸਰਪੰਚ ਅਮਰੀਕ ਸਿੰਘ ਦੇ ਉੱਤੇ ਇਤਰਾਜ਼ ਲਾਇਆ ਸੀ। ਦੇਖੋ, ਸਵੇਰੇ ਸਾਢੇ ਦਸ ਵਜੇ ਮੈਂ ਲਾ ਕੇ ਗਿਆ। ਮੈਨੂੰ ਕਹਿੰਦੇ ਇੱਥੇ ਦੇ ਆਰਓ ਸਾਹਿਬ ਵੀ ਤੂੰ ਸਾਢੇ ਤਿੰਨ ਕੁ ਵਜੇ ਆ ਜਾਈਂ ਵੀ ਅਸੀਂ ਪੜਤਾਲ ਕਰਕੇ ਦੱਸਾਂਗੇ। ਮੈਂ ਸਾਢੇ ਤਿੰਨ ਵਜੇ ਆ ਗਿਆ, ਮੈਨੂੰ ਨਹੀਂ ਦੱਸਿਆ ਇਹਨਾਂ ਨੇ।
ਹਾਂਜੀ ਹਾਂਜੀ
ਮੈਂ ਪੁੱਛਿਆ, ਭਾਈ ਵੀ ਇਤਰਾਜ਼ ਲਾਏ ਸੀਗਾ? ਕਹਿੰਦੇ ਜੀ ਅਸੀਂ ਚਲੋ ਦੱਸਦੇ ਹਾਂ ਤੁਹਾਨੂੰ ਆ ਪੰਜ ਵਜੇ ਤੇ, ਕਿਉਂਕਿ ਦੋ ਹਲਫੀਆ ਬਿਆਨ ਲੱਗਦੇ ਵਿੱਚ ਜਦ ਅਸੀਂ ਨਾਮਜ਼ਦਗੀ ਪੇਪਰ ਭਰਦੇ ਹਾਂ। ਉਹਦੇ ਵਿੱਚ ਸਪੈਸ਼ਲ ਉਹਦੇ ਹਲਫੀਆ ਬਿਆਨ ਹੁੰਦਾ ਵੀ ਕਿਸੇ ਭਾਰਤ ਦੇ ਪੁਲਿਸ ਸਟੇਸ਼ਨ ਦੇ ਵਿੱਚ ਜੇ ਕਿਸੇ ਦੇ ਐਫ ਆਈ ਆਰ ਦਰਜ ਹੈ ਤਾਂ ਉਹ ਦੱਸੇ, ਕੋਈ ਸਿਵਲ ਕੋਰਟ ਕੇਸ ਚੱਲਦਾ ਤਾਂ ਦੱਸੇ। ਅਮਰੀਕ ਸਿੰਘ ਨੇ ਬਿਲਕੁਲ ਨਹੀਂ ਦੱਸਿਆ। ਦੇਖੋ, ਹਲਫੀਆ ਬਿਆਨ 'ਚ ਮੇਰੇ ਤੇ ਕੋਈ ਕੇਸ ਚੱਲਦਾ, ਮੇਰੇ ਤੇ ਕੋਈ ਪਰਚਾ ਦਰਜ ਆ, ਐਫ ਆਈ ਆਰ ਦਰਜ ਆ। ਹਾਲਾਂਕਿ ਚਾਰੇ ਤੇ ਰਜਿਸਟਰ ਆ ਐਫ ਆਰ ਆਈਆਂ ਸਾਰੀਆਂ ਅਸੀਂ ਦਿੱਤੀਆਂ, ਨਾਲ ਲਾ ਕੇ ਦਿੱਤੀਆਂ ਔਰ ਦੱਸਿਆ ਇੱਥੇ ਆ ਕੇ ਆਰਓ ਸਾਹਿਬ ਨੂੰ ਵੀ ਦੇਖੋ ਆ ਤੁਸੀਂ ਐਡਾ ਵੱਡਾ ਇਤਰਾਜ਼ ਆ, ਕੀ ਐਕਸ਼ਨ ਲੈਂਦੇ ਆ? ਪਹਿਲਾਂ ਤਾਂ ਸਾਨੂੰ ਕਹਿੰਦੇ ਵੀ ਇਹ ਜਿਹੜੀ ਐਫ ਆਈ ਆਰ ਆ ਨਾ ਤੁਸੀਂ ਰਜਿਸਟਰ ਕਰਾ ਕੇ ਲਿਆਓ ਫਲੋਰੋਂ, ਵੀ ਕੋਈ ਜਾਲੀ ਵੀ ਲਾ ਲੈਂਦਾ ਐਫ ਆਈ ਆਰ, ਦੱਸੋ ਮੈਨੂੰ। ਫਿਰ ਅਸੀਂ ਐਫ ਆਈ ਆਰ ਸਾਡਾ ਬੰਦਾ ਭੇਜਿਆ ਵੀ ਬਾਈ ਜਾ ਕੇ ਨਾ ਤੂੰ ਆਪਣੇ ਮੁਨਸ਼ੀ ਦੇ ਕੋਲੋਂ ਰਜਿਸਟਰ ਕਰਾ ਕੇ ਲਿਆ। ਐਸ ਐਚ ਓ ਸਾਹਿਬ ਫਿਲੌਰ ਇੱਥੇ ਪਹੁੰਚਿਆ ਸਾਡੇ ਕੋਲ ਸੁਖਦੇਵ ਸਿੰਘ, ਬੜੀ ਧਿਆਨ ਨਾਲ ਗੱਲ ਸੁਣੀ, ਕੋਈ ਰੌਲਾ ਰੱਪਾ ਨਹੀਂ ਪਿਆ। ਉਹ ਕਹਿੰਦੇ ਵੀ ਸ਼ਾਂਤੀ ਨਾਲ ਇਤਰਾਜ਼ ਤੁਹਾਡਾ ਠੀਕ ਆ, ਬਾਕੀ ਉਹ ਦੇਖਦੇ ਆ, ਇਹ ਸਰਕਾਰ ਦੇ ਨੁਮਾਇੰਦੇ ਆ। ਪਰ ਮੈਂ ਬੀਡੀਪੀਓ ਫਿਲੌਰ ਦੀ ਵੀ ਗੱਲ ਕਰਦੇ ਆ, ਐਨਓਸੀ ਉਹਨੇ ਐਦਾਂ ਦੇਤੀ ਜਿੱਦਾਂ ਕਿਸੇ ਨੂੰ ਵਿਆਹ ਦਾ ਕਾਰਡ ਫੜਾਈਦਾ। ਅਮਰੀਕ ਸਿੰਘ ਦੇ ਉੱਤੇ ਜਿਆਦੇ ਆਪਣੇ ਕਾਰਜਕਾਲ ਦੇ ਵਿੱਚ ਸਰਪੰਚ ਸੀ, ਗਬਨ ਦਾ ਇਹਦੇ ਉੱਤੇ ਕੇਸ ਬਣਿਆ ਸੀ। ਡਾਇਰੈਕਟਰ ਚੰਡੀਗੜ੍ਹ ਨੇ ਸਪੈਸ਼ਲ ਚਿੱਠੀ ਭੇਜੀ ਆ ਦੋ ਹਜ਼ਾਰ ਵੀਹ ਦੇ ਵਿੱਚ ਇਹਨੂੰ ਵੀ ਇਹਦੇ ਕੋਲੋਂ ਰਿਕਵਰੀ ਕੀਤੀ ਜਾਵੇ ਜਿਹੜਾ ਪੰਚਾਇਤ ਦਾ ਨੁਕਸਾਨ ਨੁਕਸਾਨ ਕੀਤਾ। ਮੈਂ ਸਾਰੀਆਂ ਲਾ ਕੇ ਦਿੱਤੀਆਂ, ਕੋਈ ਰਿਕਵਰੀ ਨਹੀਂ ਕੀਤੀ। ਹੁਣ ਮੌਜੂਦਾ ਇਹਦੀ ਘਰ ਵਾਲੀ ਜਿਹੜੀ ਸਰਪੰਚ ਆ, ਉਹਦੇ ਗਬਨ ਦਾ ਕੇਸ ਬਣਿਆ, ਇਹਦੀ ਮਿਲੀ ਭੁਗਤ ਦੇ ਨਾਲ ਅਮਰੀਕ ਸਿੰਘ ਸਾਬਕਾ ਸਰਪੰਚ ਦੇ ਨਾਲ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਐਨਓਸੀ ਇਹਨੂੰ ਇਹਨੂੰ ਫੜਾ ਦਿੱਤੀ ਆ, ਕਹਿੰਦੀ ਜਾ ਜਾ ਕੇ ਇਲੈਕਸ਼ਨ ਲੜ ਤੂੰ ਜਾ ਕੇ, ਜਿਹੜੀ ਰਹਿੰਦੀ ਕਸਰ ਨਾ ਪੂਰੀ ਕਰ ਦੇ। ਕਹਿੰਦੀ ਐਡੀਆਂ ਵੱਡੀਆਂ ਧਾਂਦਲੀਆਂ। ਮੈਂ ਆਮ ਪਾਰਟੀ ਦਾ ਇੱਕ ਜ਼ਿੰਮੇਵਾਰ ਸਾਥੀਆਂ, ਦੇਖੋ ਪਿੰਡ ਦਾ ਸੈਕਟਰੀ ਆਂ। ਮੀਡੀਆ ਰੌਲਾ ਪਾਈ ਜਾਂਦਾ, ਸਰਕਾਰ ਗੁੰਡਾਗਰਦੀ ਕਰਦੀ ਆ, ਆਹ ਕਰਦੀ ਆ। ਉਹ ਇੱਥੇ ਅਸੀਂ ਤਾਂ ਜ਼ਿੰਮੇਵਾਰ ਬੰਦੇ ਆ, ਸਾਡਾ ਸਾਰਾ ਪ੍ਰਸ਼ਾਸਨ ਸਾਡੀ ਆ ਕਿ ਦੇਖੋ ਇੱਕ ਜਾਇਜ਼ ਮੰਗ ਆ ਵੀ ਇਹਦੇ ਨਾਮਜ਼ਦਗੀ ਪੱਤਰ ਜਿਹੜੇ ਆ ਇਹਦੇ ਕੈਂਸਲ ਕੀਤੇ ਜਾਣ ਤੇ ਇਹਦੇ ਪਰਚਾ ਕੀਤਾ ਜਾਵੇ ਜਿਹੜਾ ਇਹਨੇ ਝੂਠਿਆ ਹਲਫੀਆ ਬਿਆਨ ਦਿੱਤਾ ਅਮਰੀਕ ਸਿੰਘ ਨੇ। ਆਹ ਸਾਰਾ ਸਮਾਂ ਇਹਦੇ ਹਲਫੀਆ ਬਿਆਨ ਨੇ ਬਰਬਾਦ ਕੀਤਾ ਤੇ ਆਰਓ ਸਾਹਿਬ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਦੇਖੋ, ਪਾਵਰਾਂ ਕਾਹਦੀਆਂ ਇਹਨਾਂ ਦੇ ਕੋਲ ਅੱਜ ਪੜਤਾਲ ਦੀ? ਮੈਂ ਪੁੱਛਣਾ ਚਾਹੁੰਦਾ ਕੀ ਪੜਤਾਲ ਹੋਰ ਕਰਨਗੇ ਜਦ ਅਸੀਂ ਨਾਲ ਇੱਕ ਲੱਗ ਕੇ ਪੜਤਾਲ ਨਹੀਂ ਕਰਾ ਸਕੇ? ਹਜ਼ਾਰਾਂ ਹੀ ਇੱਥੇ ਭਰਿਆ ਕਾਗਜ਼, ਕੀ ਇਹਨਾਂ ਨੇ ਸੋਧ ਕੀਤੀ ਹੋਊਗੀ?
ਸਾਨੂੰ ਕਹਿੰਦੇ ਆ ਜਾਓ ਐਸਡੀਐਮ ਸਾਹਿਬ ਕੋਲ ਚੱਲੀਏ ਆਪਾਂ, ਉਹ ਇਹਦਾ ਕਰਨਗੇ। ਫਿਰ ਮੈਂ ਚਾਹੁੰਦਾ ਵੀ ਐਸਡੀਐਮ ਸਾਹਿਬ ਨੂੰ ਇੱਥੇ ਲਾ ਦਿਆ ਕਰੋ ਤੁਸੀਂ, ਕਿਉਂ ਲੋਕਾਂ ਨੂੰ ਖਰਾਬ ਕਰਦੇ ਆ ਆਪਾਂ? ਅੱਠ ਅੱਠ ਨੌ ਨੌ ਵੱਜ ਗਏ ਸਾਨੂੰ ਇੱਥੇ, ਸਾਰਾ ਕੁਝ ਚੱਲੀ ਜਾਂਦਾ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਾਰਾ ਪ੍ਰਸ਼ਾਸਨ ਉੱਠ ਕੇ ਤੋਂ ਕਾਗਜ਼ ਲੈ ਕੇ ਸਾਡੇ ਤੌਰ ਤੇ ਆ ਜੀ ਐਸਡੀਐਮ ਸਾਹਿਬ ਨੂੰ, ਜੇ ਰਸਤੇ ਦੇ ਵਿੱਚ ਕੋਈ ਬਦਲ ਦੇਵੇ ਕੌਣ ਜ਼ਿੰਮੇਵਾਰ ਹੈ ਇਹਦਾ? ਮੈਂ ਪੁੱਛਣਾ ਚਾਹੁੰਦਾ, ਮੈਂ ਬੇਨਤੀ ਕਰਦਾ ਭਗਵੰਤ ਮਾਨ ਸਰਕਾਰ ਨੂੰ, ਆ ਜਿੰਨੇ ਅਫਸਰ ਸਾਹਿਬਾਨ ਆ ਨਾ, ਜਿੰਨਾ ਅਮਲਾ ਆ ਜਿਹੜਾ ਇਹਨੂੰ ਮਿਲੀ ਭੁਗਤ ਦੇ ਵਿੱਚ ਇਹਨੂੰ ਛਡਾਉਣਾ ਚਾਹੁੰਦਾ, ਅਸਲ ਦੇ ਵਿੱਚ ਇਹਨੂੰ ਅਮਰੀਕ ਸਿੰਘ ਨੂੰ ਬਣਦੀ ਕਾਰਵਾਈ ਇਹਨਾਂ ਦੇ ਉੱਤੇ ਕਰਨੀ ਚਾਹੀਦੀ ਹੈ, ਕਿਉਂਕਿ ਦੋਸ਼ ਜਿਹੜਾ ਸਰਕਾਰ ਦੇ ਮੱਥੇ ਲੱਗਦਾ। ਤੇ ਹੁਣ ਅਸੀਂ ਚੱਲੇ ਸਾਥੀਆਂ ਦੇ ਨਾਲ ਇੱਥੇ ਤਹਿਸੀਲਦਾਰ ਸਾਹਿਬ ਦੇ ਚੱਲੇ, ਆਰਓ ਸਾਰਾ ਸਮਾਨ ਲੈ ਕੇ, ਕਹਿੰਦੇ ਜੋ ਕਰੂਗੇ ਨਾ ਤਹਿਸੀਲਦਾਰ ਸਾਹਿਬ ਤੇ ਐਸਡੀਐਮ ਸਾਹਿਬ ਕਰੂਗੇ। ਹੁਣ ਫਿਲੌਰ ਨੂੰ ਅਸੀਂ ਚੱਲੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਕਿਸੇ ਨੇ ਕੁਛ ਨਹੀਂ ਕੀਤਾ, ਬੜੇ ਸ਼ਾਂਤੀ ਨਾਲ ਅਸੀਂ ਆਏ ਆ। ਅਗਲੀ ਕਾਰਵਾਈ ਕੀ ਹੁਣ ਇਹ ਤੇ ਡਿਸੀਜਨ ਲੈਂਦੇ ਆ ਤਹਿਸੀਲਦਾਰ ਸਾਹਿਬ ਜਾਂ ਐਸਡੀਐਮ ਸਾਹਿਬ, ਉਹ ਅਸੀਂ ਬਾਅਦ 'ਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਆਪਣਾ ਚੈਨਲ Doaba news twenty four shan, channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਲਾਈਵ ਕਰਵਾਉਣ ਲਈ ਸੰਪਰਕ ਕਰੋ ਜੀ।